ਕਿਸਾਨ ਦੇ ਘਰ 'ਚ ਦਾਣੇ ਹੋਣਗੇ ਤਾਂ ਉਹ ਲੈ ਕੇ ਬਾਜ਼ਾਰ 'ਚ ਆਊਗਾ, ਬਾਜ਼ਾਰ 'ਚ ਪੈਸਾ ਲਊਗਾ ਤਾਂ ਵਪਾਰ ਦੇ ਸਮਾਨ, ਆਪਣਾ ਜ਼ਰੂਰਤ ਦਾ ਸਮਾਨ ਖਰੀਦਣ ਬਾਜ਼ਾਰ 'ਚ ਆਊਗਾ ਹੀ ਆਊਗਾ। ਹੜ੍ਹ ਦੇ ਜਿਹੜੇ ਆਏ ਆ ਪੰਜਾਬ 'ਚ, ਹੜ੍ਹ ਆਏ ਆ, ਉਹਨਾਂ ਦਾ ਇਕੱਲੀ ਕਿਸਾਨਾਂ ਨੂੰ ਮਾਰ ਨਹੀਂ ਪੈ ਰਹੀ। ਆਉਣ ਵਾਲਾ ਤੁਸੀਂ ਮਹੀਨਾ ਖੜ੍ਹ ਜਾਓ, ਜਦੋਂ ਸਰਦੀਆਂ ਦਾ ਸੀਜ਼ਨ ਸਟਾਰਟ ਹੋਣਾ, ਉਹਦੀ ਮਾਰ ਕਿਤੇ ਨਾ ਕਿਤੇ ਲੁਧਿਆਣੇ ਸ਼ਹਿਰ ਦੇ ਵਪਾਰ ਨੂੰ ਵੀ ਪੈਣੀ ਹੈ, ਪੰਜਾਬ ਦੇ ਵਪਾਰ ਨੂੰ ਵੀ ਉਸ ਚੀਜ਼ ਦੀ ਮਾਰ ਪਏਗੀ ਹਾਲੇ।
ਮਾਰਕੀਟ ਵਿੱਚ ਜਦ ਲੇਬਰ ਨੂੰ ਕੰਮ ਮਿਲੂਗਾ ਤਾਂ ਤਦੀ ਮਾਰਕੀਟ ਵਿੱਚ ਗਾਹਕ ਆਊਗਾ।
ਗਰਮੀਆਂ ਦੇ ਵਿੱਚ ਜਦੋਂ ਸੀਜ਼ਨ ਦਾ ਪੀਕ ਆਵਰ ਦਾ ਸੀਜ਼ਨ ਦਾ ਟਾਈਮ ਸੀ, ਉਦੋਂ ਬਰਸਾਤਾਂ ਸ਼ੁਰੂ ਹੋ ਗਈਆਂ, ਗਰਮੀ ਦਾ ਸੀਜ਼ਨ ਪਿੱਟ ਗਿਆ। ਇਸ ਤੋਂ ਪਹਿਲਾਂ ਪਿਛਲੇ ਸਾਲ ਸਰਦੀ ਲੇਟ ਪਈ, ਸਰਦੀ ਦਾ ਸੀਜ਼ਨ ਪਿੱਟ ਗਿਆ। ਜੋ ਹਾਲਾਤ ਬਣੇ ਹੋਏ ਆ, ਉਹ ਸਾਨੂੰ ਇਹ ਡਰ ਸਤਾ ਰਿਹਾ ਆਉਣ ਵਾਲਾ ਜਿਹੜਾ ਸਰਦੀ ਦਾ ਸੀਜ਼ਨ ਕਿਤੇ ਉਹ ਵੀ ਨਾ ਪਿੱਟ ਜਾਵੇ ਸਾਡਾ।
ਦੇਖੋ ਜੀ, ਵਪਾਰੀਆਂ ਤਾਂ ਕਦੀ ਸਰਕਾਰ ਦੀਆਂ ਹੋਈਆਂ ਹੀ ਨਹੀਂ। ਵਪਾਰੀ ਤਾਂ ਵਪਾਰੀਆਂ ਨੂੰ ਤਾਂ ਉਹ ਸਮਝਦੇ ਆ ਜੀ ਇਹ ਬਸ ਸਾਨੂੰ ਕਮਾ ਕੇ ਸਾਨੂੰ ਦੇਈ ਜਾਣ। ਹਜੇ ਰੌਣਕਾਂ ਦਾ ਟਾਈਮ, ਹੁਣ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਗਿਆ, ਪਰ ਜਿਵੇਂ ਪੰਜਾਬ 'ਚ ਹੜ੍ਹ ਆਏ ਨੇ, ਮੈਨੂੰ ਲੱਗਦਾ ਕਿ ਲੋਕਾਂ ਦੇ ਚਿਹਰਿਆਂ 'ਤੇ ਰੌਣਕ ਜਾ ਚੁੱਕੀ ਹੈ।
ਜਿੱਦਾਂ ਦਾ ਜੀ ਸਰਕਾਰ ਵੱਲੋਂ ਦੇਖਿਆ ਜਾਵੇ, ਆਪਾਂ ਇਹਨਾਂ ਨੇ ਜਨਤਾ ਕਲੀਨਿਕ ਖੋਲ੍ਹੇ ਆ। ਜਨਤਾ ਕਲੀਨਿਕ ਸਿਰਫ ਨਾਮ ਦੇ ਆ, ਉਹਨਾਂ 'ਤੇ ਕੁਛ ਵੀ ਨਹੀਂ ਮਿਲਦਾ। ਅਤੇ ਤੁਸੀਂ ਸੁਹਾਨੀ ਬਿਲਡਿੰਗ ਚੌਂਕ ਸਾਡੇ ਬਿਲਕੁਲ ਨੇੜੇ ਹੈ, ਉੱਥੇ ਇੱਕ ਜਨਤਾ ਕਲੀਨਿਕ ਖੁੱਲ੍ਹਿਆ, ਉੱਥੇ ਜਾ ਕੇ ਦੇਖੋ ਘੱਟੋ ਘੱਟ ਪੰਦਰਾਂ ਬੰਦੇ ਬੈਠੇ ਉੱਥੇ, ਸ਼ਰਾਬ ਪੀ ਰਹੇ ਆ, ਚਿੱਟਾ ਲਾ ਰਹੇ ਆ।
ਪੰਜਾਬ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਦਿਖਾਈ ਦਿੱਤੇ ਹੈ ਤੇ ਪੰਜਾਬ ਦੇ ਉੱਤੇ ਕਾਫੀ ਆਫਤ ਭਰੀ ਸਮੱਸਿਆ ਆ ਉਮੜੀ ਹੋਈ ਹੈ। ਤੇ ਉੱਥੇ ਹੀ ਅੱਜ ਮੈਂ ਅ, ਬ- ਵਪਾਰੀਆਂ ਦੇ ਨਾਲ ਗੱਲਬਾਤ ਕਰਾਂਗਾ, ਕਿਉਂਕਿ ਅ, ਵਪਾ- ਬਾਜ਼ਾਰ ਦੇ ਵਿੱਚ ਸੁੰਨਮ ਸਨਾਟਾ ਛਾਇਆ ਹੋਇਆ ਵਾ, ਬਾਹਰੋਂ ਵਪਾਰੀ ਨਹੀਂ ਆ ਰਿਹਾ। ਲੁਧਿਆਣਾ ਇੱਕ ਮਹਾਨਗਰ ਇੰਡਸਟਰੀ ਕਹਿਲਾਈ ਜਾਂਦੀ ਹੈ, ਪਰ ਮਹਾਨਗਰ ਇੰਡਸਟਰੀ ਅੱਜ ਸੁੰਨੀ ਸਨਾਟੀ ਦਿਖਾਈ ਦਿੰਦੀ ਹੋਈ ਨਜ਼ਰ ਆ ਰਹੀ ਹੈ। ਇਸ ਵਕਤ ਮੈਂ ਅ, ਲੁਧਿਆਣਾ ਦੇ ਸਭ ਤੋਂ ਵੱਡੀ ਮਾਰਕੀਟ, ਭਾ- ਭਾਰਤ ਦੀ ਸਭ ਤੋਂ ਵੱਡੀ ਮਾਰਕੀਟ ਦੇ ਵਿੱਚ ਮੌਜੂਦ ਹਾਂ, ਚੌੜਾ ਬਾਜ਼ਾਰ, ਜਿਸ ਨੂੰ ਕਿਹਾ ਜਾਂਦਾ ਵਾ ਏਸ਼ੀਆ ਦੀ ਸਭ ਤੋਂ ਪਾ- ਵੱਡੀ ਮਾਰਕੀਟ। ਤੇ ਮੇਰੇ ਨਾਲ ਵਪਾਰੀ ਨੇ ਕਿਉਂ ਜੋ ਕਿ ਹੋਲਸੇਲ ਅਤੇ ਰਿਟੇਲ ਦਾ ਕੰਮ ਕਰਦੇ ਨੇ। ਇਹਨਾਂ ਤੋਂ ਪੁੱਛਾਂਗੇ ਕੀ ਮਾਹੌਲ ਚੱਲ ਰਿਹਾ, ਕੀ ਸਥਿਤੀ ਚੱਲ ਰਹੀ ਹੈ, ਵਪਾਰ ਕਿਸ ਤਰ੍ਹਾਂ ਚੱਲ ਰਿਹਾ ਹੈ, ਗਰੋਥ ਕਿਸ ਤਰ੍ਹਾਂ ਹੋ ਰਹੀ ਹੈ, ਸਾਰੀ ਜਾਣਕਾਰੀ ਅੱਜ ਤੁਹਾਨੂੰ ਦਵਾਂਗੇ। ਆ ਮੇਰੇ ਨਾਲ ਖੰਨਾ ਸਾਹਿਬ ਜੁੜ ਚੁੱਕੇ ਨੇ। ਖੰਨਾ ਸਾਹਿਬ, ਅ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤੇ ਕਿਸ ਤਰ੍ਹਾਂ ਦੀ ਸਥਿਤੀ ਹੈ ਇਸ ਵਕਤ ਬਾਜ਼ਾਰ ਦੀ ਤੇ ਕਿਸ ਤਰ੍ਹਾਂ ਦੇ ਹਾਲਾਤ ਹੋਏ ਪਏ ਨੇ, ਕਿਉਂਕਿ ਪੰਜਾਬ ਦੇ ਉੱਤੇ ਇੱਕ ਬਹੁਤ ਵੱਡੀ ਵਿਪਤਾ ਆ ਉਮੜੀ ਹੋਈ?
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਪਹਿਲਾਂ ਤਾਂ ਜੀ ਆਹ ਜਿਹੜੀ ਬਾੜ ਆਈ ਹੈ ਜੀ ਪੰਜਾਬ 'ਚ, ਆਹ ਬਹੁਤ ਹੀ ਦੁਖਦ ਵਾਪਰੀ ਘਟਨਾ ਹੈ। ਅਸੀਂ ਪੰਜਾਬ ਅ, ਲੁਧਿਆਣੇ ਵਾਸੀ ਸਾਰੇ ਪੰਜਾਬ ਨਾਲ ਖੜੇ ਹਾਂ ਤੇ ਜਿਹੜੀ ਆ ਬਾੜ ਆਈ ਹੈ, ਅਸੀਂ ਮਿਲ ਜੁਲ ਕੇ ਇਹਦਾ ਹੱਲ ਨਿਕਾਲਾਂਗੇ, ਕੋਈ ਪ੍ਰੋਬਲਮ ਨਹੀਂ ਹੈ ਜੀ। ਅਸੀਂ ਸਾਰੇ ਖੜੇ ਹਾਂ, ਪੰਜਾਬ ਨਾਲ ਹੀ ਖੜੇ ਹਾਂ। ਤੇ ਜਿਹੜੇ ਅਸੀਂ ਮਾਰਕੀਟ ਦੀ ਗੱਲ ਕਰੀਏ, ਮਾਰਕੀਟ ਦੇਖੋ, ਉਹ ਤਾਂ ਦੇਖੋ ਬਾਰਿਸ਼ ਹੋਈ ਹੈ, ਇੰਨੀ ਮੰਦ ਘਟਨੀ ਮੰਦ ਘਟਨਾ ਵਾਪਰੀ ਹੈਗੀ ਹੈ ਤੇ ਅਸੀਂ ਆਹ ਚਾਹੁੰਦੇ ਹਾਂ ਕਿ ਕੋਈ ਗੱਲ ਨਹੀਂ, ਕਸਟਮਰ ਅਜੇ ਫਿਲਹਾਲ ਨਹੀਂ ਹੈ ਮਾਰਕੀਟ 'ਚ, ਹੈ ਸਲੋ ਹੈ, ਹੌਲੀ ਹੌਲੀ ਸਟੇਬਲ ਹੋਏਗਾ। ਬਾਰਿਸ਼ ਦਾ ਜਿੱਦਾਂ ਵੀ ਹੈਗਾ, ਬਾੜ ਪੀੜ ਇਲਾਕਿਆਂ ਦੇ ਜਿਹੜਾ ਪਾਣੀ ਘਟੇਗਾ, ਕਸਟਮਰ ਆਪਣੇ ਆਪ ਆਉਣਾ ਸ਼ੁਰੂ ਹੋਏਗਾ। ਲੁਧਿਆਣਾ ਜਿਹੜਾ ਸ਼ਹਿਰ ਹੈ, ਆਹ ਗੜ੍ਹ ਹੈ ਜੀ ਹੋਲਸੇਲ ਮਾਰਕੀਟ ਦਾ, ਹੌਜ਼ਰੀ ਦਾ। ਸਾਰੇ ਆਲ ਓਵਰ ਇੰਡੀਆ 'ਚ ਇੱਥੇ ਹੌਜ਼ਰੀ ਦੇ ਵਪਾਰੀ ਆਉਂਦੇ ਹੈ। ਅਜੇ ਫਿਲਹਾਲ ਹਿਮਾਚਲ ਦੇ ਜਿੱਥੇ ਉਹਨੀ ਬਾੜ ਆਈ ਹੈ, ਪੰਜਾਬ 'ਚ ਬਾੜ ਆਈ ਹੈ, ਉਹ ਅਜੇ ਕਸਟਮਰ ਫਿਲਹਾਲ ਨਹੀਂ ਆ ਰਹੇ ਹੈ।
ਹਾਂਜੀ।
ਉਹ ਅਜੇ ਫਿਲਹਾਲ ਕਸਟਮਰ ਨਹੀਂ ਆ ਰਹੇ ਹੈ, ਕੋਈ ਪ੍ਰੋਬਲਮ ਨਹੀਂ ਹੈ। ਹੌਲੀ ਹੌਲੀ ਜਦ ਸਥਿਤੀ ਸਟੇਬਲ ਹੋਏਗੀ, ਆਪਣੇ ਆਪ ਕਸਟਮਰ ਆਉਣਗੇ।
ਹੂੰ
ਮਾਲ ਬਣ ਰਿਹਾ ਹੈ, ਬਣ ਰਿਹਾ, ਇਕੱਠਾ ਹੋ ਰਿਹਾ ਹੈ, ਲੇਕਿਨ ਜਿਹੜੇ ਲੇਬਰ ਕਲਾਸ ਹੈ, ਇੱਕ ਵਾਰੀ ਉਹ ਵੀ ਡਰ ਗਈ ਸੀਗੀ, ਉਹ ਵੀ ਆਪਣਾ ਸ਼ਹਿਰ ਛੱਡ ਕੇ ਵਾਪਸ ਜਾ ਰਹੀ ਸੀਗੀ।
ਹੂੰ ਹੂੰ
ਹੁਣ ਸਥਿਤੀ ਥੋੜੀ ਸਟੇਬਲ ਹੋਈ ਹੈ। ਡੀਸੀ ਸਾਹਿਬ ਵੀ ਕਹਿ ਰਹੇ ਹੈ, ਭਗਵੰਤ ਮਾਨ ਸਾਹਿਬ ਵੀ ਕਹਿ ਰਹੇ ਹੈ ਕਿ ਦੀ ਸਥਿਤੀ ਸਟੇਬਲ ਹੈ।
ਹੂੰ
ਮੋਦੀ ਸਾਹਿਬ ਨੇ ਵੀ ਆਉਣਾ ਹੈ ਬਾਹਰ ਦਾ ਦੌਰਾ ਕਰਨ। ਕੋਈ ਗੱਲ ਨਹੀਂ, ਹੌਲੀ ਹੌਲੀ ਸਥਿਤੀ ਸਟੇਬਲ ਹੋ ਜਾਏਗੀ, ਮਾਲ ਸੇਲ ਹੋਏਗਾ, ਕੋਈ ਪ੍ਰੋਬਲਮ ਨਹੀਂ ਹੈ ਜੀ।
ਹੂੰ ਹੂੰ ਅੱਛਾ ਖੰਨਾ ਸਾਹਿਬ, ਤੁਹਾਡੇ ਕੋਲ ਇੱਕ ਜਾਣਕਾਰੀ ਲੈਣਾ ਚਾਹਾਂਗੇ ਕਿ ਕੀ ਕੀ ਕਿਸ ਤਰ੍ਹਾਂ ਦੇ ਅ, ਇਸ ਟਾਈਮ ਜੀ ਜੇਕਰ ਹਾਲਾਤ ਸਮਝ ਲਈਏ ਤਾਂ ਹਾਲਾਤ ਪਿਛਲੇ ਨਾਲੋਂ ਹੁਣ ਤੱਕ ਕਿੰਨੇ ਕੁ ਪਰਸੈਂਟ ਮਾਰਕੀਟ ਡਿੱਗ ਚੁੱਕੀ ਹੈ? ਕਿਉਂਕਿ ਦੇਖਿਆ ਜਾ ਰਿਹਾ ਸੀਗਾ ਪਹਿਲੇ ਹੀ ਵਪਾਰੀ ਕਾਫੀ ਤੰਗ ਪਰੇਸ਼ਾਨ ਨਜ਼ਰ ਆਉਂਦਾ ਹੋਇਆ ਸੀਗਾ।
ਦੇਖੋ ਜੀ, ਆਹ ਜਿਹੜਾ ਹਾਲਾਤ ਹੈ ਜੀ, ਕਾਫੀ ਸਾਲਾਂ ਬਾਅਦ ਜਿਹੜੀ ਭਾਰੀ ਭਰਕਮ ਬਾਰਿਸ਼ ਹੋਈ ਹੈ। ਮਾਰਕੀਟ ਤਾਂ ਹਾਂ ਚਾਲੀ ਸਾਲ ਤੋਂ, ਹਾਂ ਕਰੀਬ, ਬਿਲਕੁਲ ਬਿਲਕੁਲ, ਚਾਲੀ ਸਾਲ ਤੋਂ ਉੱਪਰ ਹੀ ਆਪਾਂ ਨੇੜੇ ਤੇੜੇ ਕਹਿ ਲਈਏ, ਚਾਲੀ ਸਾਲ ਦੇ ਕਰੀਬ ਇੰਨੀ ਵੱਡੀ ਬਾਰਿਸ਼ ਹੋਈ ਹੈ, ਜਿਹੜਾ ਹੈਗਾ ਬਾੜ੍ਹ ਪੀੜਤ ਹੋਇਆ।
ਤਕਰੀਬਨ ਚਾਲੀ ਸਾਲ ਕਹਿ ਸਕਦੇ ਹਾਂ ਆਪਾਂ, ਕਿਉਂਕਿ ਉੱਨੀ ਸੌ ਅਠਾਸੀ ਦੇ ਵਿੱਚ।
ਤੇ ਮਾਰਕੀਟ ਏਸ਼ੀਆ ਦੀ ਮਾਰਕੀਟ ਹੈ, ਪੰਜਾਬ ਮਾਰਕੀਟ ਹੈ, ਸਭ ਤੋਂ ਵੱਡੀ ਮਾਰਕੀਟ ਹੈ। ਹੌਲੀ ਹੌਲੀ ਸਥਿਤੀ ਸਟੇਬਲ ਹੋਏਗੀ। ਆਹ ਲਗਾ ਲਈਏ ਕਿ ਜਿਹੜਾ ਕਸਟਮਰ ਆਂਦਾ ਸੀਗਾ, ਹੁਣ ਮਤਲਬ ਦਸ ਪਰਸੈਂਟ ਹੀ ਕਸਟਮਰ ਆ ਰਿਹਾ ਹੈ, ਉਹ ਵੀ ਲੋਕਲ ਕਸਟਮਰ ਜਿਹਨੂੰ ਬਹੁਤ ਨੈਸੈਸਿਟੀ ਹੈ।
ਹੂੰ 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 ਹੂੰ
ਬਾਹਰੋਂ ਕੋਈ ਕਸਟਮਰ ਨਹੀਂ ਆ ਰਿਹਾ। ਬਾਹਰੋਂ ਅਸੀਂ ਵੀ ਕਸਟਮਰ ਦੀ ਵੇਟ ਕਰ ਰਹੇ ਹਾਂ, ਲੇਕਿਨ ਸਾਨੂੰ ਵੀ ਪਤਾ ਇਹ ਥੋੜਾ ਟਾਈਮ ਲੱਗੇਗਾ।
ਹੂੰ
ਇੱਕ ਮੰਥ ਵੇਟ ਕਰਕੇ ਸਹੀ। ਹੋਲਸੇਲ ਵੀ ਕਸਟਮਰ ਇਹ ਸਟਾਰਟ ਨਹੀਂ ਹੋਇਆ, ਰਿਟੇਲ ਹੀ ਆਪਾਂ ਲਗਾਈਏ ਕਿ ਦਸ ਪਰਸੈਂਟ ਕਸਟਮਰ ਹੈ।
ਹੂੰ
ਹੋਲਸੇਲ ਸਥਿਤੀ ਸਟੇਬਲ ਹੋਏਗੀ ਤੇ ਆਪਣੇ ਆਪ ਕਸਟਮਰ ਆਏਗਾ।
ਹੂੰ ਅੱਛਾ ਖੰਨਾ ਸਾਹਿਬ, ਗਰੋਥ ਕਿੰਨੀ ਕੁ ਰਹਿ ਗਈ ਹੋਣੀ ਆ, ਕਿਉਂਕਿ ਲਗਾਤਾਰ ਮਾਰਕੀਟ ਡਿੱਗੀ ਜਾ ਰਹੀ ਹੈ?
ਦੇਖੋ ਜੀ, ਇਹ ਗਰੋਥ ਦੀ ਆਪਾਂ ਨਹੀਂ ਕਰ ਕਹਿ ਸਕਦੇ ਫਿਲਹਾਲ।
ਪਹਿਲੇ ਦੀ ਗੱਲ ਕਰ ਲਈਏ ਜੇਕਰ, ਬਾੜ ਬਾੜ ਤੋਂ ਪਹਿਲੇ ਦੀ ਗੱਲ ਕਰ ਲਈਏ।
ਹਾਂ, ਗਰੋਥ ਹਰ ਸਾਲ ਘਟਦੀ ਹੈ ਜੀ। ਗਰੋਥ ਚਲੋ ਆਪਾਂ ਕਹਿੰਦੇ ਆ ਜੀ ਜਿਹੜਾ ਹਰ ਇੱਕ ਐਵਰੇਜ ਪ੍ਰੋਪਰ ਨਾਰਮਲ ਜਾਂਦੀ ਹੈ, ਲੇਕਿਨ ਐਰਕੀ ਸਾਨੂੰ ਆਪ ਡਰ ਲੱਗ ਰਿਹਾ ਜੀ, ਕਿਉਂਕਿ ਜਿਹੜਾ ਬਾਹਰੋਂ ਕਸਟਮਰ ਆਏ ਫਿਲਹਾਲ ਨਹੀਂ ਆ ਰਿਹਾ। ਉਹ ਆਏਗਾ ਮਹੀਨੇ ਬਾਅਦ ਆਏਗਾ, ਅਗਰ ਆਏਗਾ ਇੱਕਦਮ, ਉਹ ਵੀ ਡਰ ਕੇ ਮਾਰੇ, ਮਤਲਬ ਕਿੱਦਾਂ ਪੁਲ ਟੁੱਟੇ ਹੋਏ ਆ, ਸਭ ਕੁਝ ਹੈ, ਉਹ ਵੀ ਆਏਗਾ, ਹੌਲੀ ਹੌਲੀ ਆਏਗਾ, ਚਲੋ ਕੋਈ ਪ੍ਰੋਬਲਮ ਨਹੀਂ ਹੈ ਜੀ।
ਹੂੰ ਅੱਛਾ, ਹੜ੍ਹ ਪੀੜਤਾਂ ਦੇ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਲਗਾਤਾਰ ਜਿਹੜੇ ਕੀ ਹੈ ਕਈਆਂ ਦੇ ਮਕਾਨ ਵੀ ਢਹਿ ਗਏ ਹਨ, ਕਿ ਲਗਾਤਾਰ ਸੇਵਾ ਕਿਸ ਤਰ੍ਹਾਂ ਹੀ ਚੱਲ ਰਹੀ ਹੈ ਲੁਧਿਆਣਾ ਦੇ ਵਪਾਰੀਆਂ ਦੇ ਵੱਲੋਂ?
ਉਹ ਹੀ ਅਸੀਂ ਪੰਜਾਬ 'ਚ ਸਾਰੇ ਪੰਜਾਬ ਵਾਸੀ ਇਕੱਠੇ ਹੋ ਕੇ ਜਿਹੜੀ ਵੀ ਹੜ੍ਹ ਪੀੜਤ ਹੈਗੇ ਇਲਾਕੇ, ਉਹਨਾਂ ਦਾ ਦੌਰਾ ਕਰਕੇ ਸਭ ਬੰਦੇ ਇਕੱਠੇ ਆ, ਆਪਾਂ ਸਾਰੇ ਸਾਰੇ ਸਹਿਯੋਗ ਦਿੰਦੇ ਆ।
ਹੂੰ
ਕਾਫੀ ਫਿਲਮ ਸਟਾਰਸ ਵਗੈਰਾ ਕਾਫੀ ਆਏ ਆ, ਮੋਦੀ ਸਾਹਿਬ, ਪੰਜਾਬ ਗਵਰਨਮੈਂਟ, ਸਾਰੇ ਇਕੱਠੇ ਹੋ ਕੇ ਸਾਰੇ ਖੜੇ ਹੜ੍ਹ ਪੀੜਤਾਂ ਨਾਲ।
ਹੂੰ
ਅਸੀਂ ਸਭ ਉਹਨਾਂ ਨਾਲ ਖੜੇ ਆ ਤੇ ਆਸ਼ਵਾਸਨ ਦਿੰਦੇ ਆ ਕਿ ਜਿੱਥੇ ਵੀ ਜ਼ਰੂਰਤ ਪਏ ਅਸੀਂ ਸਭ ਨਾਲ ਖੜਾਂਗੇ ਉਹਨਾਂ ਨਾਲ।
ਠੀਕ ਹੈ ਸਰ। ਹੜ੍ਹ ਪੀੜਤਾ ਲਗਾਤਾਰ ਜਿਹੜੇ ਕੀ ਹੈ ਉਹਨਾਂ ਦੇ ਘਰ ਮਕਾਨ ਢਹਿ ਗਏ, ਪੰਜਾਬ ਦੇ ਵਿੱਚ ਬਹੁਤ ਹੜ੍ਹ ਆਈ, ਤੇ ਉਸ ਨੂੰ ਲੈ ਕੇ ਅੱਜ ਵਪਾਰੀਆਂ ਦੇ ਵਿੱਚ ਕਿਸ ਤਰ੍ਹਾਂ ਚਿੰਤਾ ਦਾ ਮਾਹੌਲ ਹੈ ਤੇ ਕਿਸ ਤਰ੍ਹਾਂ ਤੁਸੀਂ ਅਰਦਾਸ ਕਰ ਰਹੇ ਹੋ ਹੜ੍ਹ ਪੀੜਤਾਂ ਦੇ ਲਈ, ਤੇ ਵਪਾਰ ਦਾ ਕੀ ਇਸ ਟਾਈਮ ਸਿਚੁਏਸ਼ਨ ਹੈ?
ਦੇਖੋ, ਵਪਾਰ ਦੀ ਜਿਹੜੀ ਹੜ੍ਹ ਆਏ ਪੰਜਾਬ ਦੇ ਵਿੱਚ, ਉਹਦੀ ਪੋਜੀਸ਼ਨ ਤਾਂ ਐਸੀ ਹੈ ਕਿ ਪੰਜਾਬ ਜਿਹੜਾ ਨਾ ਹਰ ਇੱਕ ਦੂਜੇ ਨਾਲ ਕਨੈਕਟਿਡ ਜਿਹੜਾ ਵਪਾਰ ਹੈ, ਸਾਡਾ ਵਪਾਰ ਵੀ ਕਿਤੇ ਨਾ ਕਿਤੇ ਕਿਸਾਨੀ ਨਾਲ ਕਨੈਕਟਿਡ ਹੈ।
ਕਿਸਾਨ ਦੇ ਘਰ 'ਚ ਦਾਣੇ ਹੋਣਗੇ ਤਾਂ ਉਹ ਲੈ ਕੇ ਬਾਜ਼ਾਰ 'ਚ ਆਊਗਾ, ਬਾਜ਼ਾਰ 'ਚ ਪੈਸਾ ਲਊਗਾ ਤਾਂ ਵਪਾਰ ਦੇ ਸਮਾਨ ਆਪਣਾ ਜ਼ਰੂਰਤ ਦਾ ਸਮਾਨ ਖਰੀਦਣ ਬਾਜ਼ਾਰ 'ਚ ਆਊਗਾ ਹੀ ਆਊਗਾ। ਹੜ੍ਹ ਦੇ ਜਿਹੜੇ ਆਏ ਆ ਪੰਜਾਬ 'ਚ, ਹੜ੍ਹ ਆਏ ਆ, ਉਹਨਾਂ ਦਾ ਇਕੱਲੀ ਕਿਸਾਨਾਂ ਨੂੰ ਮਾਰ ਨਹੀਂ ਪੈ ਰਹੀ। ਆਉਣ ਵਾਲਾ ਤੁਸੀਂ ਮਹੀਨਾ ਖੜ੍ਹ ਜਾਓ, ਜਦੋਂ ਸਰਦੀਆਂ ਦਾ ਸੀਜ਼ਨ ਸਟਾਰਟ ਹੋਣਾ, ਉਹਦੀ ਮਾਰ ਕਿਤੇ ਨਾ ਕਿਤੇ ਲੁਧਿਆਣੇ ਸ਼ਹਿਰ ਦੇ ਵਪਾਰ ਨੂੰ ਵੀ ਪੈਣੀ ਹੈ, ਪੰਜਾਬ ਦੇ ਵਪਾਰ ਨੂੰ ਵੀ ਉਸ ਚੀਜ਼ ਦੀ ਮਾਰ ਪਏਗੀ ਹਾਲੇ।
ਹੂੰ ਅੱਛਾ, ਪਹਿਲੇ ਗਰਮੀਆਂ ਦੇ ਵਿੱਚ ਮਾਰ ਪਈ ਤੇ ਹੁਣ ਸਰਦੀਆਂ ਆਉਣ ਲੱਗੀਆਂ ਨੇ, ਕਿਸ ਤਰ੍ਹਾਂ ਦੀ ਸਥਿਤੀ ਹੈ?
ਦੇਖੋ, ਗਰਮੀ ਦਾ ਸੀਜ਼ਨ ਹੁੰਦਾ ਕੀ ਹੈ, ਵਪਾਰੀ ਇੱਕ ਐਸੀ ਕੌਮ ਹੈ ਜਿਹਦੇ ਨਾਲ ਹਰ ਵਾਰੀ ਕੁਛ ਨਾ ਕੁਛ ਕੁਦਰਤੀ ਮਾਰ ਪਾਈ ਜਾਂਦੀ ਹੈਗੀ ਹੈ।
ਹੂੰ
ਗਰਮੀਆਂ ਦੇ ਵਿੱਚ ਜਦੋਂ ਸੀਜ਼ਨ ਦਾ ਪੀਕ ਆਵਰ ਦਾ ਸੀਜ਼ਨ ਦਾ ਟਾਈਮ ਸੀ, ਉਦੋਂ ਬਰਸਾਤਾਂ ਸ਼ੁਰੂ ਹੋ ਗਈਆਂ, ਗਰਮੀ ਦਾ ਸੀਜ਼ਨ ਪਿੱਟ ਗਿਆ। ਇਸ ਤੋਂ ਪਹਿਲਾਂ ਪਿਛਲੇ ਸਾਲ ਸਰਦੀ ਲੇਟ ਪਈ, ਸਰਦੀ ਦਾ ਸੀਜ਼ਨ ਪਿੱਟ ਗਿਆ। ਵਪਾਰੀ ਪਿਛਲੇ ਡੇਢ ਦੋ ਸਾਲ ਤੋਂ ਮਰਦਾ ਹੀ ਪਿਆ ਪਿਆ ਸੀਜ਼ਨ ਪਿੱਟਣ ਦੀ ਵਜ੍ਹਾ ਨਾਲ।
ਹੂੰ
ਹੁਣ ਸਾਨੂੰ ਜੋ ਹਾਲਾਤ ਪੰਜਾਬ 'ਚ ਬਾੜ੍ਹ ਦੇ ਹਾਲਾਤ ਬਣੇ ਆ, ਹਿਮਾਚਲ ਡਿਸਟਰਬ ਹੋ ਗਿਆ, ਜੋ ਹਾਲਾਤ ਬਣੇ ਹੋਏ ਆ, ਉਹ ਸਾਨੂੰ ਇਹ ਡਰ ਸਤਾ ਰਿਹਾ ਆਉਣ ਵਾਲਾ ਜਿਹੜਾ ਸਰਦੀ ਦਾ ਸੀਜ਼ਨ ਕਿਤੇ ਉਹ ਵੀ ਨਾ ਪਿੱਟ ਜਾਵੇ ਸਾਡਾ।
ਹੂੰ
ਸਾਨੂੰ ਇਹੀ ਡਰ ਸਤਾ ਰਿਹਾ ਵਾ। ਵਪਾਰੀ ਬੰਦਾ, ਹਰ ਬੰਦਾ ਇਸ ਟਾਈਮ ਘਬਰਾਇਆ ਹੋਇਆ ਕਿ ਆਉਣ ਵਾਲਾ ਸਰਦੀ ਦਾ ਸੀਜ਼ਨ ਕਿਵੇਂ ਦਾ ਰਹੇਗਾ।
ਹਾਂ, ਕਾਠਮਾਂਡੂ ਦੇ ਵਿੱਚ ਵੀ ਦੇਖਿਆ ਖਬਰ ਨਸ਼ਰਾਂ ਹੋ ਰਹੀਆਂ ਨੇ ਕਿ ਉੱਥੇ ਵੀ ਕਾਫੀ ਜ਼ਿਆਦਾ ਕੀ ਹੈ ਦੰਗੇ ਫਸਾਦ ਹੋ ਰਹੇ ਨੇ, ਹਨਾ? ਉਸ
ਦੇਖੋ, ਉਹਦਾ ਉਹਦਾ ਇੰਪੈਕਟ ਵੀ ਕਿਤੇ ਨਾ ਕਿਤੇ ਲੁਧਿਆਣੇ ਸ਼ਹਿਰ ਦਾ, ਹੋਜੀ ਦਾ ਗੜ੍ਹ ਹੈ ਲੁਧਿਆਣਾ ਸ਼ਹਿਰ ਦਾ। ਲੁਧਿਆਣੇ ਸ਼ਹਿਰ ਤੋਂ ਜਿਹੜਾ ਮਾਲ ਹੈ ਬਿਹਾਰ 'ਚ ਜਾਂਦਾ ਵਾ, ਬਿਹਾਰ ਤੋਂ ਨਾਲ ਲੱਗਦੀ ਸਟੇਟ ਹੈਗੀ ਨੇਪਾਲ, ਕਿਤੇ ਨਾ ਕਿਤੇ ਮਾਲ ਉੱਥੇ ਵੀ ਜਾਂਦਾ, ਆਪਣਾ ਹਿੰਦੁਸਤਾਨ ਦਾ ਮਾਲ ਉਹਨਾਂ ਉੱਥੇ ਵੀ ਵਿਕਣ ਵਾਸਤੇ ਜਾਂਦਾ।
ਹੂੰ ਨੇਪਾਲ।
ਜੇ ਨੇਪਾਲ ਡਿਸਟਰਬ ਹੋ ਰਿਹਾ ਤਾਂ ਆਪਣਾ ਪੰਜਾਬ ਦਾ ਉੱਥੇ ਦਾ ਜਿਹੜਾ ਬਿਹਾਰ ਦਾ ਡਿਸਟਰਬ ਹੋਣਾ ਹੀ ਹੋਣਾ ਵਪਾਰ, ਉਹਦਾ ਇੰਪੈਕਟ ਲੁਧਿਆਣੇ ਨੂੰ ਕਿਤੇ ਹੋਜੀ ਉਦਯੋਗ ਨੂੰ ਜ਼ਰੂਰ ਪਏਗਾ ਹੀ ਪਏਗਾ।
ਹੂੰ ਕਾਠਮਾਂਡੂ ਦੇ ਵਿੱਚ ਬਹੁਤ ਆਪਣਾ ਅ, ਲੁਧਿਆਣੇ ਦਾ ਜਾਂਦਾ, ਭਾਰਤ ਭਾਰਤ ਦੀ ਸਭ ਤੋਂ ਵੱਡੀ ਏਸ਼ੀ ਮੰਨੀ ਜਾਂਦੀ ਹੈ ਚੌੜਾ ਬਾਜ਼ਾਰ, ਹਨਾ?
ਜਿਹੜੀ ਹੋਜ਼ਰੀ ਮਾਰਕੀਟ ਪੰਜਾਬ ਦੀ ਦਾਲ ਬਾਜ਼ਾਰ, ਚਾਵਲ ਬਾਜ਼ਾਰ, ਗਾਂਧੀ ਨਗਰ, ਲੁਧਿਆਣਾ ਜਿਹੜਾ ਹੋਜ਼ਰੀ ਦਾ ਗੜ੍ਹ ਮੰਨਿਆ ਗਿਆ, ਹੋਜ਼ਰੀ ਦੀ ਇੰਡਸਟਰੀ ਹੈ, ਸਭ ਤੋਂ ਜ਼ਿਆਦਾ ਇੰਡਸਟਰੀ ਇੱਥੇ ਲੁਧਿਆਣੇ ਸ਼ਹਿਰ ਦੇ ਵਿੱਚ ਹੈ ਹੋਜ਼ਰੀ ਦੀ।
ਹੂੰ
ਉਹਦੀ ਮਾਰ ਜੇ ਜੇ ਕੋਈ ਵੀ ਇਹੋ ਜਿਹੇ ਹੋਜ਼ਰੀ ਨਾਲ ਰਿਲੇਟਡ ਕਿਤੇ ਵੀ ਕੋਈ ਡਿਸਟਰਬੈਂਸ ਹੁੰਦੀ ਹੈ, ਉਹਦੀ ਸਭ ਤੋਂ ਵੱਡੀ ਮਾਰ ਲੁਧਿਆਣੇ ਦੇ ਉਦਯੋਗ ਨੂੰ ਪੈਣੀ ਹੀ ਪੈਣੀ ਹੈਗੀ ਹੈ।
ਹੂੰ ਅੱਛਾ, ਪੀਐਮ ਮੋਦੀ ਵੱਲੋਂ ਵੀ ਕਿਹਾ ਗਿਆ ਕਿ ਕਿਸਾਨਾਂ ਨੂੰ ਜਿਹੜੇ ਮੁਆਵਜ਼ਾ ਦਿੱਤਾ ਜਾਏਗਾ ਤੇ ਵਪਾਰੀਆਂ ਨੂੰ ਵੀ ਇਹੋ ਜਿਹੀ ਕੋਈ ਅ, ਜਾਰੀ ਕੀਤੀ ਜਾਂ?
ਦੇਖੋ, ਮੈਂ ਤਾਂ ਇਹੀ ਡਿਮਾ ਕਰਾਂਗਾ ਉਹਨਾਂ ਵਾਸਤੇ, ਪ੍ਰਧਾਨ ਮੰਤਰੀ ਮੋਦੀ ਜੀ ਮੈਂ ਅੱਗੇ ਇਹੀ ਕਰਾਂਗਾ ਰਿਕੁਐਸਟ ਕਿ ਜਿਵੇਂ ਕਿਸਾਨਾਂ ਨੂੰ ਤੁਸੀਂ ਕੋਈ ਨਾ ਕੋਈ ਮੁਆਵਜ਼ੇ ਦੀ ਉਹ ਕਰ ਰਹੇ ਹੈਗੇ ਹੋ, ਆਉਣ ਵਾਲੇ ਜੋ ਹਾਲਾਤ ਬਣੇ ਹੋਏ ਆ, ਮੈਨੂੰ ਤਾਂ ਐਂ ਲੱਗਦਾ ਕਿਤੇ ਨਾ ਕਿਤੇ ਵਪਾਰੀਆਂ ਵਾਸਤੇ ਵੀ ਇਹਨਾਂ ਨੂੰ ਕੋਈ ਨਾ ਕੋਈ ਮੁਆਵਜ਼ਾ ਅਨਾਊਂਸ ਕਰਨਾ ਚਾਹੀਦਾ ਵੈ ਜਾਂ ਅਨਾਊਂਸ ਦੀ ਕਰ ਤਿਆਰੀ ਰੱਖਣੀ ਚਾਹੀਦੀ, ਕਿਉਂਕਿ ਵਪਾਰ ਚ ਦਾ ਹਾਲਾਤ ਇਹੋ ਜਿਹੇ ਬਣੇ ਹੋਏ ਆ।
ਹੂੰ ਹੂੰ ਅੱਛਾ, ਅਪੀਲ ਕੀ ਕਰਨਾ ਚਾਹੁੰਦੇ ਹੋ ਕਿ ਕੋਈ ਸਰਕਾਰਾਂ ਤੱਕ ਗੱਲ ਜ਼ਰੂਰ ਪਹੁੰਚਣੀ ਚਾਹੀਦੀ ਹੈ ਆਮ ਜਨਤਾ ਦੀ?
ਪਹਿਲਾਂ ਤਾਂ ਮੈਂ ਅਪੀਲ ਤਾਂ ਕਿਸਾਨ ਭਰਾਵਾਂ ਨੂੰ ਕਹਿੰਦਾ ਕਿ ਅਸੀਂ ਕਿਸਾਨ ਭਰਾਵਾਂ ਦੇ ਨਾਲ ਹਮੇਸ਼ਾ ਖੜ੍ਹੇ ਹਾਂ, ਪਹਿਲਾਂ ਵੀ ਖੜ੍ਹੇ ਸੀ, ਹੁਣ ਵੀ ਖੜ੍ਹੇ ਹਾਂ।
ਹੂੰ ਹੂੰ
ਹੜ੍ਹ ਦੇ ਜਦੋਂ ਵੀ ਕੋਈ ਕਿਸਾਨਾਂ ਉੱਤੇ ਮੁਸੀਬਤ ਆਉਂਦੀ ਹੈ, ਅਸੀਂ ਹਮੇਸ਼ਾ ਉਹਨਾਂ ਨਾਲ ਖੜ੍ਹਦੇ ਹਾਂ, ਠੀਕ ਹੈ।
ਹੂੰ
ਬਾਕੀ ਅਪੀਲ ਇਹੀ ਹੈ ਕਿ ਸਰਕਾਰਾਂ ਅੱਗੇ ਕਿ ਵਪਾਰੀਆਂ ਦਾ ਵੀ ਨਾਲ ਧਿਆਨ ਜ਼ਰੂਰ ਰੱਖਿਆ ਜਾਵੇ ਤਾਂ ਕਿ ਵਪਾਰ ਚੱਲਦੇ ਰਹਿਣ। ਜੇ ਵਪਾਰ ਚੱਲਣਗੇ, ਗੌਰਮੈਂਟ ਟੈਕਸ ਮਿਲਣਗੇ, ਟੈਕਸ ਮਿਲਣਗੇ ਤਾਂ ਸਾਰੀਆਂ ਡਿਵੈਲਪਮੈਂਟਾਂ ਹੋਣਗੀਆਂ। ਇੱਕ ਦੂਜੇ ਨਾਲ ਕਨੈਕਟਡ, ਹਰ ਚੀਜ਼ ਇੱਕ ਦੂਜੇ ਨਾਲ ਕਨੈਕਟਡ ਹੈ।
ਹੂੰ ਅੱਛਾ, ਅ, ਕੀ ਕਾਰਨ ਕੀ ਸਮਝਦੇ ਹੋ? ਆਪਾਂ ਥੋੜ੍ਹਾ ਵਪਾਰ ਤੋਂ ਹਟ ਕੇ ਥੋੜ੍ਹਾ ਗੱਲ ਕਰ ਲਈਏ ਕਿ ਬਾੜ੍ਹ ਆਉਣ ਦਾ ਕਾਰਨ ਕੀ ਸਮਝਦੇ ਹੋ ਕਿ ਅ, ਅ, ਪ੍ਰਸ਼ਾਸਨ ਦੀ ਲਾਪਰਵਾਹੀ ਹੈ ਕਿ ਕਿਤੇ ਕੀ ਆਪਣੀ ਅ, ਕੁਦਰਤ ਦੀ ਲਾਪਰਵਾਹੀ ਸਮਝਦੇ ਆਪਾਂ?
ਦੇਖੋ, ਇਸ ਟਾਈਮ ਕੁਝ ਕਹਿਣਾ ਕਿ ਕੁਦਰਤੀ ਆਫਤ, ਕੁਦਰਤੀ ਆਫਤ ਤਾਂ ਹੈਗੀ ਹੈ ਨਾ।
ਆਫਤ।
ਇੱਕ ਕੁਦਰਤੀ ਇੱਕ ਐਸੀ ਚੀਜ਼ ਹੈ, ਜਦੋਂ ਉਹ ਆਪਣੀ ਆਈ ਤੇ ਆਂਦੀ ਹੈ, ਆਪਣਾ ਸਭ ਕੁਝ ਲੈਂਦੀ ਹੈ ਵਾਪਸ, ਠੀਕ ਹੈ।
ਹੂੰ
ਕਰੋਨਾ ਦੇ ਟਾਈਮ ਵੀ ਇਹ ਹੋਇਆ ਸੀ ਕਿ ਇੱਕ ਦੇਖੋ ਕੋਈ ਜੋ ਗੋਲੀ ਨਹੀਂ ਚੱਲੀ, ਕੋਈ ਬਰੂਦ ਨਹੀਂ ਚੱਲਿਆ, ਇੱਕ ਮਾਈਕਰੋਸਕੋਪ ਨਾਲ ਦੇਖਣ ਵਾਲੇ ਇੱਕ ਵਾਇਰਸ ਨੇ ਸਾਰੀ ਦੁਨੀਆ ਰੋਕ ਕੇ ਰੱਖਤੀ, ਠੀਕ ਹੈ ਨਾ।
ਜਰਮਸ। ਹੂੰ
ਉਹ ਕੁਦਰਤ ਹੈ। ਕੁਦਰਤ ਨੇ ਦੇਖੋ ਅੱਜ ਦੇਵੀ ਦੇਵਤਿਆਂ ਨੂੰ ਆਪਾਂ ਪਿਕਨਿਕ ਸਪੋਟਸ ਬਣਾਤਾ, ਅੱਜ ਕੁਦਰਤ ਆਪਣਾ ਜਲਵਾ ਦਿਖਾ ਰਹੀ ਹੈ ਉੱਥੇ, ਕੁਦਰਤ ਆਪਣਾ ਰੰਗ ਦਿਖਾ ਰਹੀ ਹੈ ਕਿ ਤੁਸੀਂ ਮੇਰੇ ਸਥਾਨਾਂ ਨੂੰ ਪਿਕਨਿਕ ਸਪੋਟ ਬਣਾਓਗੇ ਤਾਂ ਮੈਂ ਕਿਤੇ ਆਪਣੀ ਚੀਜ਼ ਵਾਪਸ ਲੈ ਸਕਦਾ।
ਹੂੰ ਹੂੰ
ਜਿੰਨੀਆਂ ਮਰਜ਼ੀ ਸੜਕਾਂ ਬਣਾ ਕੇ ਡਿਵੈਲਪਮੈਂਟ ਕਰ ਲਓ, ਕੁਦਰਤ ਨੇ ਇੱਕ ਮਾਰ ਮਾਰੀ, ਸਾਰੀਆਂ ਸੜਕਾਂ ਢਾਹ ਤੀਆਂ, ਮੁੜ ਕੇ ਫਿਰ ਉਹੀ ਉੱਬੜ ਖਾਬੜ ਸੜਕਾਂ ਉੱਥੇ ਦੀਆਂ ਜਾਣੇ, ਜਿਵੇਂ ਪਗਡੰਡੀਆਂ ਹੁੰਦੀਆਂ ਸੀਗੀਆਂ ਪੁਰਾਣੀਆਂ, ਉਹੀ ਚੀਜ਼ ਕਰਤੀ ਕੁਦਰਤ ਨੇ।
ਹੂੰ ਹੂੰ
ਕੁਦਰਤ ਨਾਲ ਪੰਗਾ ਨਹੀਂ ਲਿੱਤਾ ਜਾ ਸਕਦਾ। ਕੁਦਰਤ ਨੇ ਲੋਕਾਂ ਨੂੰ ਚਾਹੀਦਾ ਇਨਵਾਇਰਨਮੈਂਟ ਦੇ ਪ੍ਰਤੀ ਧਿਆਨ ਦੇਣ, ਦਰਖਤ ਲਗਾਉਣ, ਕੁਦਰਤ ਨਾਲ ਨਾ ਖੇਡਣ।
ਅੱਛਾ, ਤੋ, ਅ, ਸਤਲੁਜ ਦਾ ਜਿਹੜਾ ਉਫਾਨ ਸਾਹਮਣੇ ਆਇਆ ਕਿ ਪਿੰਡ ਵਾਸੀਆਂ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਰੇਤ ਮਾਈਨਿੰਗ ਦੇ ਕਾਰਨ ਹੀ ਇਹ ਇਹ ਸਭ ਕੁਝ ਹੋਇਆ ਵਾ।
ਦੇਖੋ, ਸਰਕਾਰ ਤਾਂ ਕਹਿੰਦੀ ਸੀ ਕਿ ਅਸੀਂ ਦੇਖੋ ਜੀ ਇਹ ਭਰੇ, ਸਾਡੇ ਕੋਲ ਤਾਂ ਪੈਸੇ ਭਰੇ ਪਏ ਹੈਗੇ ਨੇ। ਹੁਣ ਕਿਤੇ ਨਾ ਕਿਤੇ ਹੁਣ ਆਪਾਂ ਜੇ ਜ਼ਿਆਦਾ ਬੋਲਾਂਗੇ ਫਿਰ ਉਹ ਗਲਤ ਹੋ ਜਾਂਦਾ ਵਾ, ਠੀਕ ਹੈ ਨਾ।
ਹੂੰ
ਲੇਕਿਨ ਸਰਕਾਰਾਂ ਨੂੰ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਕੰਨੀ ਧਿਆਨ ਜ਼ਰੂਰ ਦੇਣਾ ਚਾਹੀਦਾ।
ਹੂੰ
ਆਪਣੀ ਪਾਲਿਸੀ ਕੋਈ ਜੀ ਇਹੋ ਜਿਹੀਆਂ ਪਾਲਿਸੀਆਂ ਜ਼ਰੂਰ ਲਿਆਉਣੀਆਂ ਚਾਹੀਦੀਆਂ। ਮੈਂ ਤਾਂ ਇਹੀ ਸਰਕਾਰ ਅੱਗੇ ਡਿਮਾਂਡ ਕਰੂੰਗਾ।
ਹੂੰ। ਅੱਛਾ, ਮੇਰੇ ਨਾਲ ਇੱਕ ਹੋਰ ਵੀ ਅ, ਹੈਗੇ ਨੇ ਵਿਅਕਤੀ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਅੱਛਾ ਸਰ, ਅ, ਭਾਰਤ ਦੀ ਸਭ ਤੋਂ ਵੱਡੀ ਏਸ਼ੀ ਮੰਨੀ ਜਾਂਦੀ ਹੈ ਚੌੜਾ ਬਾਜ਼ਾਰ, ਤੇ ਸਥਿਤੀ ਪਹਿਲੇ ਮੈਂ ਜਾਣਾਂਗਾ ਕਿਸ ਤਰ੍ਹਾਂ ਦੀ ਸਥਿਤੀ ਹੈ, ਹਾਲਾਤ ਕਿਸ ਤਰ੍ਹਾਂ ਨੇ, ਬਾਜ਼ਾਰ ਸ- ਅ, ਸੁੰਨਮ ਸਨਾਟਾ ਜਾਂ ਰੌਣਕਾਂ ਉੱਦਾਂ ਹੀ ਲੱਗੀਆਂ ਹੋਈਆਂ ਨੇ?
ਦੇਖੋ ਜੀ, ਬਾਜ਼ਾਰ 'ਚ ਤਾਂ ਸਨਾਟਾ ਹੀ ਗਿਣਿਆ ਜਾਊਗਾ। ਹਜੇ ਰੌਣਕਾਂ ਦਾ ਟਾਈਮ, ਹੁਣ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਗਿਆ, ਪਰ ਜਿਵੇਂ ਪੰਜਾਬ 'ਚ ਹੜ੍ਹ ਆਏ ਨੇ, ਮੈਨੂੰ ਲੱਗਦਾ ਕਿ ਲੋਕਾਂ ਦੇ ਚਿਹਰਿਆਂ 'ਤੇ ਰੌਣਕ ਜਾ ਚੁੱਕੀ ਹੈ, ਵਪਾਰ ਖਤਮ ਹੋ ਚੁੱਕੇ ਹੈ।
ਹੂੰ ਅੱਛਾ, ਅ, ਸ਼ੁਰੂ ਹੋ ਪਾਏਗਾ ਵਪਾਰ ਦੁਬਾਰਾ ਜੇਕਰ ਕੋਸ਼ਿਸ਼ ਕਰੀਏ ਤੇ?
ਦੇਖੋ, ਲੋਕਾਂ ਦੀ ਪਰਚੇਜ਼ਿੰਗ ਪਾਵਰ ਪਹਿਲਾਂ ਤਾਂ ਆਪਣੀ ਜ਼ਰੂਰੀ ਜ਼ਰੂਰਤਾਂ ਹੀ ਪੂਰੀਆਂ ਕਰਨਗੇ, ਬਾਕੀ ਤਾਂ ਸ਼ੌਂਕ ਦੇ ਮੁੱਲ ਤਾਂ ਜੇਬਾਂ 'ਚ ਪੈਸੇ ਹੈ ਨਹੀਂ ਹਜੇ।
ਹੂੰ
ਵਪਾਰ ਚੱਲਣਗੇ ਤਾਂ ਚੇਨ ਦੇ ਨਾਲ ਚੇਨ ਜੁੜਦੀ ਹੈ।
ਹੂੰ ਅੱਛਾ, ਹੜ੍ਹ ਪੀੜਤਾਂ ਦੇ ਕਾਰਨ, ਸੌਰੀ, ਜਿਹੜੇ ਹੜ੍ਹ ਆਈ ਹੈ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਇਹ ਹੜ੍ਹ ਅ, ਪੀੜਤ ਹੋਏ ਨੇ, ਜਿਹੜੇ ਵੀ ਘਰ ਪ੍ਰਭਾਵਿਤ ਹੋਏ ਨੇ, ਪਿੰਡ ਪ੍ਰਭਾ- ਪ੍ਰਭਾਵਿਤ ਹੋਏ ਨੇ, ਕਿਸਾਨਾਂ ਦੀ ਫਸਲਾਂ ਇੱਕ ਪੁੱਤਾਂ ਵਰਗੀ ਫੇਸ ਫਸਲਾਂ ਚਲੀ ਗਈਆਂ, ਤਬਾਹ ਹੋ ਗਈਆਂ। ਉਸ ਨੂੰ ਲੈ ਕੇ ਸ- ਇੱਕ ਮੋਦੀ ਸਰਕਾਰ ਵੀ ਜਾਰੀ ਕ- ਜਾਰੀ ਕਰਨ ਜਾ ਰਹੀ ਹੈ, ਅ, ਕੁਛ ਕਰੋੜ ਦਾ ਅ, ਅ, ਪਾਸ ਕਰਨ ਜਾ ਰਹੀ ਹੈ। ਕੀ ਲੱਗਦਾ ਕਿ ਵਪਾਰੀਆਂ ਦੇ ਨਾਲ ਵੀ ਕੁਛ ਇਹੋ ਜਿਹੇ ਸੰਬੰਧ ਨੂੰ ਜੁੜਨੇ ਚਾਹੀਦੇ?
ਦੇਖੋ ਜੀ, ਵਪਾਰੀਆਂ ਤਾਂ ਕਦੀ ਸਰਕਾਰ ਦੀਆਂ ਹੋਈਆਂ ਹੀ ਨਹੀਂ। ਵਪਾਰੀ ਤਾਂ ਵਪਾਰੀਆਂ ਨੂੰ ਤਾਂ ਉਹ ਸਮਝਦੇ ਆ ਜੀ ਇਹ ਬਸ ਸਾਨੂੰ ਕਮਾ ਕੇ ਸਾਨੂੰ ਦੇਈ ਜਾਣ।
ਹੂੰ
ਵਪਾਰੀਆਂ ਵਾਸਤੇ ਤਾਂ ਅੱਜ ਤੱਕ ਸਰਕਾਰ ਨੇ ਕੁਛ ਕੀਤਾ ਹੀ ਨਹੀਂ ਹੈ ਜੀ।
ਹੂੰ
ਵੋਟ ਬੈਂਕ ਜਿੱਥੋਂ ਹੋਊਗਾ ਉੱਥੇ ਹੀ ਰਾਹਤ ਦਿੱਤੀ ਜਾਂਦੀ ਹੈ, ਪਰ ਜਿਹੜੇ ਮਜਬੂਰ ਹੈ ਇਸ ਵੇਲੇ ਜਿਨ੍ਹਾਂ ਨੂੰ, ਉਹਨਾਂ ਨੂੰ ਜ਼ਰੂਰ ਮਿਲਣਾ ਚਾਹੀਦਾ।
ਹੂੰ ਹੂੰ ਅੱਛਾ, ਕੀ ਕੀ ਕਹਿਣਾ ਚਾਹੋਗੇ ਹੜ੍ਹ ਪੀੜਤਾਂ ਦੇ ਬਾਰੇ ਵੀ ਤੁਸੀਂ, ਕਿਉਂਕਿ ਕਾਫੀ ਤੁਸੀਂ ਖਬਰਾਂ ਨਸ਼ਾ ਦੇਖੀ ਹੋਣੀ, ਪੀੜਤ ਦੇਖੇ ਹੋਣੇ, ਕਈ ਕਈ ਲੋਕਾਂ ਦੀ ਮੌਤਾਂ ਵੀ ਹੋ ਗਈਆਂ, ਡੰਗਰ ਜਾਨਵਰ ਵੀ ਮਰ ਗਏ, ਹਨਾ, ਤੇ ਕਈ ਸਾਡੇ ਪੰਜਾਬੀ ਸਿੰਗਰ, ਜੇਕਰ ਗੱਲ ਕਰੀਏ ਪੰਜਾਬ ਹੀ ਪੰਜਾਬ ਦੇ ਨਾਲ ਖੜਿਆ ਪਿਆ, ਤੇ ਜਦੋਂ ਇਹ ਇਹ ਗੱਲ ਚੱਲਦੀ ਹੈ ਤੇ ਉਸ ਤੋਂ ਬਾਅਦ ਅਦਰ ਸਟੇਟ ਵਾਲੇ ਵੀ ਆਉਣੇ ਸ਼ੁਰੂ ਹੋ ਜਾਂਦੇ ਨੇ।
ਦੇਖੋ, ਜਿੱਥੇ ਜ਼ਰੂਰਤ ਹੈ ਉੱਥੇ ਤਾਂ ਮਦਦ ਪਹੁੰਚਣੀ ਚਾਹੀਦੀ ਹੈ। ਪੰਜਾਬੀ ਪੰਜਾਬੀ ਦਾ ਸਾਥ ਦੇ ਰਿਹਾ, ਬੜੀ ਅੱਛੀ ਗੱਲ ਹੈ।
ਹੂੰ
ਔਰ ਮੇਰੇ ਹਿਸਾਬ ਨਾਲ ਹਰ ਇੱਕ ਨੂੰ ਵੱਧ ਚੜ੍ਹ ਕੇ ਆਪਣੀ ਹੈਸੀਅਤ ਦੇ ਹਿਸਾਬ ਨਾਲ, ਆਪਣੀ ਜੇਬ ਦੇ ਹਿਸਾਬ ਨਾਲ ਉਹਨਾਂ ਦੀ ਮਦਦ ਕਰਨੀ ਚਾਹੀਦੀ।
ਹੂੰ ਹੂੰ ਅੱਛਾ, ਅ, ਅ, ਪਿੱਛੇ ਇੱਕ ਖਬਰ ਚੱਲੀ ਸੀਗੀ, ਅਮਿਤੋਜ ਮਾਨ ਨੇ ਜਿਹੜਾ ਕੀ ਆ ਆ ਪਿੱਛੇ ਹੋ ਅ, ਡੈਂਗਾ ਨਾਲ ਜਿਹੜਾ ਪਾਣੀ ਨਿਕਲਦਾ, ਉਹ ਵੀ ਉਹਨਾਂ ਕਾਫੀ ਬਹਿਸ ਬਸੀਆ ਹੁੰਦਾ। ਕੀ ਲੱਗਦਾ ਕਿ ਇਹ ਡੈਂਗਾ ਦੇ ਪਾਣੀ ਜਿਹੜਾ ਗੰਦਾ ਬੁੱਢਾ ਦਰਿਆ ਭਰਿਆ ਸਿਆਸਤ ਦੇ ਨਾਲ ਤੇ ਹੁਣ ਅ, ਕਾਲੀ ਪਾਣੀ ਨਾਲ, ਕੀ ਲੱਗਦਾ ਖਤਮ ਹੋਣਾ ਚਾਹੀਦਾ ਬੁੱਢਾ ਦਰਿਆ?
ਉਹ ਤਾਂ ਹਰ ਕੋਈ ਬੰਦਾ ਚਾਹੂਗਾ ਹੀ ਖਤਮ ਹੋਣਾ ਚਾਹੀਦਾ।
ਬਿਮਾਰੀ ਖਤਮ ਹੋਣੀ ਚਾਹੀਦੀ।
ਬਿਲਕੁਲ, ਬੁੱਢਾ ਦਰਿਆ ਸੀ, ਉਹਦਾ ਨਾਮ ਹੀ ਗੰਦਾ ਨਾਲਾ ਪੈ ਗਿਆ ਜੀ।
ਹੂੰ ਕਹਿੰਦੇ ਕਹਿੰਦੇ ਸਤਲੁਜ ਦਰਿਆ ਦੇ ਹਿੱਸਾ ਮੰਨਿਆ ਜਾਂਦਾ ਸੀ ਇਸ ਨੂੰ।
ਬਿਲਕੁਲ ਬਿਲਕੁਲ, ਕਿਸੇ ਵੇਲੇ ਤਾਂ ਬੁੱਢਾ ਦਰਿਆ 'ਚ ਲੋਕੀ ਨਹਾਉਣ ਜਾਂਦੇ ਸੀ, ਉੱਥੇ ਮੇਲੇ ਲੱਗਦੇ ਸੀ। ਹੁਣ ਤਾਂ ਇੰਨਾ ਕਾਲਾ ਹੋ ਗਿਆ ਅਤੇ ਫਰਕ ਤਾਂ ਪਿਆ, ਇੰਡਸਟਰੀ ਦਾ ਪਾਣੀ ਉੱਥੇ ਜਾ ਰਿਹਾ।
ਹੂੰ ਹਾਂ, ਮੇਰੇ ਨਾਲ ਹੋਰ ਵੀ ਵਪਾ- ਅ, ਜੁੜ ਚੁੱਕੇ ਨੇ। ਅੱਛਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਦੇਸ਼ ਕੁਮਾਰ।
ਅੱਛਾ, ਕੀ ਅ, ਹਾਲਾਤ ਨੇ? ਤੁਸੀਂ ਬਾਜ਼ਾਰ ਦੇ ਵਿੱਚ ਅਕਸਰ ਹੀ ਅ, ਘੁੰਮਦੇ ਹੋ ਤੇ ਕੀ ਹਾਲਾਤ ਨੇ ਇਸ ਵਕਤ?
ਹਾਲਾਤ ਤਾਂ ਬਸ ਮਾੜੇ ਹੀ ਆ ਵੀ ਵਪਾਰੀ ਹੈ ਨਹੀਂ, ਬਾੜਾ ਬੂੜਾ ਕਰਕੇ ਬਾੜੀ ਵਪਾਰੀ ਆ ਨਹੀਂ ਰਹੇ ਆ।
ਹੂੰ ਹੂੰ ਹੂੰ
ਕੁਛ ਮਾਰਕੀਟ ਵਿੱਚ ਪੈਸੇ ਦੀ ਸ਼ੋਰਟੇਜ ਹੈਗੀ ਆ, ਉਹਦੇ ਕਰਕੇ ਪ੍ਰੋਬਲਮ ਹੈ।
ਹੂੰ ਹੂੰ ਗਰੋਥ ਦੀ ਜੇਕਰ ਗੱਲ ਕਰੀਏ, ਗਰੋਥ ਕਿੰਨਾ ਕੁ ਹੋ ਰਿਹਾ ਵਾ?
ਗਰੋਥ ਤਾਂ ਹੈ ਨਹੀਂ ਇਸ ਟਾਈਮ ਲੋਕਾਂ ਦੇ।
ਪਰਸੈਂਟੇਜ ਫਿਰ ਵੀ ਕਿੰਨੀ ਕੁ ਸਮਝ ਲਈਏ ਆਪਾਂ, ਦਸ ਪਰਸੈਂਟ ਸਮਝ ਲਈਏ, ਵੀਹ ਪਰਸੈਂਟ,
ਮੇਰੇ ਹਿਸਾਬ ਨਾਲ ਤਾਂ ਦਸ ਨਹੀਂ ਨਹੀਂ ਦੋ ਪਰਸੈਂਟ ਮੁਸ਼ਕਿਲ ਨਾਲ ਰੋ ਪਿੱਟ ਕੇ, ਹਾਂ, ਆਨਿਆਂ ਵਿੱਚੋਂ ਦੀ ਦੂਜੇ ਵੀ
ਦੋ ਪਰਸੈਂਟ। ਅੱਛਾ। ਹੂੰ ਹੂੰ ਤੇ ਅ, ਰੌਣਕਾਂ ਮਤਲਬ ਜਿਵੇਂ ਪਹਿਲੇ ਲੱਗੀ ਹੁੰਦੀ ਹੈ, ਭਰਪੂਰ ਰੌਣਕਾਂ ਗੱਲਬਾਤ ਨਹੀਂ।
ਉਹ ਹੈ ਨਹੀਂ ਗੱਲਬਾਤ, ਉਹ ਹੈ ਨਹੀਂ, ਹੈ ਨਹੀਂ।
ਅੱਛਾ, ਇਹ ਇਹ
ਰੋਜ਼ਗਾਰ ਹੀ ਨਹੀਂ ਹੈਗਾ ਤਾਂ ਕਿੱਥੋਂ ਰੌਣਕਾਂ ਲੱਗੂਗੀਆਂ? ਤੁਸੀਂ ਇੱਕ ਗੱਲ ਦੱਸੋ।
ਹੂੰ
ਮਾਰਕੀਟ ਵਿੱਚ ਜਦ ਲੇਬਰ ਨੂੰ ਕੰਮ ਮਿਲੂਗਾ ਤਾਂ ਤਦੀ ਮਾਰਕੀਟ ਵਿੱਚ ਗਾਹਕ ਆਊਗਾ।
ਹੂੰ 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 ਦੁਕਾਨਦਾਰ ਇੱਕ ਨਵੀਂ ਨਵੀਂ ਕਿਰਨ ਲੈ ਕੇ ਆਉਂਦਾ ਵਾ ਘਰੋਂ ਕਿ ਹਾਂ ਵੀ ਅੱਜ ਮੈਂ ਅ, ਇੱਕ ਦੁਕਾਨ ਖੋਲ੍ਹ ਕੇ ਨਵੀਂ ਕਿਰ ਨਵੀਂ ਕਿਰਨ ਆਪਣੇ ਸੋਚ ਦੇ ਨਾਲ ਆਉਂਦਾ।
ਲੇਬਰ ਨਹੀਂ ਆ ਕੇ ਖਰੀਦਣਾ, ਲੇਬਰ ਨੂੰ ਕੰਮ ਨਹੀਂ ਮਿਲਦਾ।
ਕੀ ਲੱਗਦਾ ਉਹ ਕਿਰਨ ਇੱਦਾਂ ਹੀ ਚੱਲ ਜਾਂਦੀ ਹੈ ਜਾਂ ਕਿ ਕੁਛ ਹੁੰਦਾ ਵੀ ਹੈ?
ਫਿਲਹਾਲ ਤਾਂ ਇੱਦਾਂ ਹੀ ਜਾ ਰਹੀ ਹੈ ਜੀ, ਕੋਈ ਐਸੀ ਗੱਲਬਾਤ ਨਹੀਂ ਮਿਲਦੀ ਪਈ ਨਜ਼ਰ।
ਅੱਗੇ ਜਾ
ਅਤੇ
ਅੱਛਾ, ਸਰਕਾਰ ਤੋਂ ਕੀ ਅਪੀਲ ਕਰ, ਕਿਉਂਕਿ ਨਰਿੰਦਰ ਮੋਦੀ ਅ, ਦੇਸ਼ ਦੇ ਪ੍ਰਧਾਨ ਮੰਤਰੀ ਆ ਰਹੇ ਨੇ ਇੱਥੇ, ਸਰਕਾਰ ਤੱਕ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ, ਕੇਂਦਰ ਸਰਕਾਰ ਤੱਕ ਕੀ ਵਪਾਰੀਆਂ ਨੂੰ ਕੀ ਕੀ ਇਸ ਵਕਤ ਉਹਨਾਂ ਦੇ ਲਈ ਮੁਆਵਜ਼ਾ ਦੇਣਾ ਚਾਹੀਦਾ ਨਾਲ, ਕਿਉਂਕਿ ਜਿਹੜਾ ਹੜ੍ਹ ਪੀੜਤਾਂ ਲਈ ਤਾਂ ਮੁਆਵਜ਼ਾ ਦੇ ਹੀ ਰਹੇ ਨੇ।
ਦੇਖੋ ਜੀ, ਜਿਹੜੀ ਨੁਕਸਾਨ ਜਿਹੜੇ ਪਿੰਡਾਂ ਵਿੱਚ ਹੋਇਆ ਉਹਨਾਂ ਨੂੰ ਤਾਂ ਮੁਆਵਜ਼ਾ ਮਿਲਣਾ ਹੀ ਚਾਹੀਦਾ ਹੈਗਾ।
ਹੂੰ
ਸ਼ਹਿਰ ਵਿੱਚ ਕੀ ਕਿ ਇੰਨਾ ਕਿਹੜਾ ਨੁਕਸਾਨ ਹੋਇਆ ਜਾਂ ਕੋਈ ਐਸੀ ਗੱਲਬਾਤ ਤਾਂ ਹੋਈ ਨਹੀਂ ਹੈਗੀ। ਅਸੀਂ ਇਸ ਚੀਜ਼ ਨੂੰ ਕਲੀਅਰ ਕਰਦੇ ਹਾਂ, ਸ਼ਹਿਰ ਵਿੱਚ ਕਿਹਦਾ ਨੁਕਸਾਨ ਹੋਇਆ? ਕੋਈ ਨਹੀਂ ਹੋਇਆ।
ਹੂੰ
ਪਿੰਡਾਂ ਦੇ ਜ਼ਿਮੀਂਦਾਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ।
ਹੂੰ ਹਾਂਜੀ ਹਾਂਜੀ।
ਹਾਂ।
ਸ਼ਹਿਰ ਸ਼ਹਿਰ ਦੇ ਜਦੋਂ ਬਰਸਾਤੀ ਪਾਣੀ ਦੀ ਮਾਰ ਪਈ ਸੀ ਨਾ ਨਾਲੇ ਦੇ ਵਿੱਚ, ਜਿਹੜਾ ਨਾਲੇ ਦੇ ਨਾਲ ਲੱਗਦਾ ਏਰੀਆ ਵੈ, ਨਾਲੇ ਦੇ ਨਾਲ ਲੱਗਦਾ ਜਿਹੜਾ ਏਰੀਆ ਵੈ, ਬਰਸਾਤ ਦੇ ਵਿੱਚ ਜਿਹੜੀ ਸ਼ਹਿਰ ਦੇ ਏਰੀਏ 'ਚ ਗਾਰ ਲੋਕਾਂ ਦੇ ਘਰਾਂ ਦੇ ਵਿੱਚ ਵੜ ਗਈ ਔਰ ਲੋਕਾਂ ਦੇ ਘਰਾਂ 'ਚ ਨੁਕਸਾਨ ਹੋਇਆ। ਮੈਂ ਤਾਂ ਪ੍ਰਸ਼ਾਸਨ ਅੱਗੇ ਇਹ ਅਪੀਲ ਇਹ ਵੀ ਅਪੀਲ ਕਰਾਂਗਾ ਕਿ ਜਿਹੜੇ ਨਾਲੇ ਦੇ ਨਾਲ ਲੱਗਦੇ ਘਰਾਂ ਦੇ ਵਿੱਚ ਲੋਕਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਵੀ ਹੜ੍ਹ ਪੀੜਤ 'ਚ ਬਣ ਕੇ ਉਹਨਾਂ ਦਾ ਵੀ ਭਰਪਾਈ ਕੀਤੀ ਜਾਵੇ, ਤਾਂ ਕਿ ਉਹਨਾਂ ਨੂੰ ਵੀ ਕੁਛ ਨਾ ਕੁਛ। ਇਹ ਤਾਂ ਹੈ ਨਹੀਂ ਕਿ ਉਹਨਾਂ ਵਿਚਾਰਿਆਂ ਦੇ ਘਰ ਕਮਾਈ, ਜਿਹੜਾ ਬੰਦਾ ਨਾਲੇ ਦੇ ਆਲੇ ਦੁਆਲੇ ਰਹਿੰਦਾ ਹੋਊਗਾ, ਕੋਈ ਸ਼ਾਹੂਕਾਰ ਤਾਂ ਰਹਿੰਦਾ ਨਹੀਂ ਹੋਏਗਾ, ਠੀਕ ਹੈ ਨਾ? ਉਹ ਮਿਡਲ ਕਲਾਸ ਬੰਦਾ ਹੀ ਨਾਲੇ ਦੇ ਘਰ ਆਲੇ ਦੁਆਲੇ ਜਗ੍ਹਾ ਲਏਗਾ, ਜਿਹੜਾ ਵੀ ਲਏਗਾ।
ਇੱਕ ਇੱਕ ਪ੍ਰੀਤਨਗਰ ਦੇ ਵਿੱਚ ਅ, ਦੀਵਾਰ, ਸੌਰੀ, ਮਕਾਨ ਢਹਿ ਗਿਆ ਸੀਗਾ ਬਰ- ਬਰਸਾਤ ਦੇ ਕਾਰਨ, ਹਨਾ? ਤੇ ਪਿੱਛੇ ਤੁਹਾਡੇ ਮੈਂ ਕਿਹਾ ਜੇਕਰ ਗੱਲ ਕਰ ਰਿਹਾ ਪਿੱਛੇ ਅ, ਚੌੜੇ ਬਾਜ਼ਾਰ ਦੇ ਅੰਦਰ ਹੀ ਕਾਫੀ ਅ, ਬਾਗ ਵਾਲੀ ਗਲੀ 'ਚ ਕਾਫੀ ਬਿਲਡਿੰਗਾਂ ਢਹਿ ਗਈਆਂ।
ਬਾਗਲ ਗਲੀ ਦੇ ਵਿੱਚ
ਚਲੋ ਪਰਮਾਤਮਾ ਸ਼ੁਕਰ ਹੈ ਕਿ ਉੱਥੇ ਨੁਕਸਾਨ ਨਹੀਂ ਹੋਇਆ, ਪਰ ਪ੍ਰਸ਼ਾਸਨ ਨੂੰ ਵੀ ਅਲਰਟ ਜ਼ਰੂਰ ਹੋਣਾ ਚਾਹੀਦਾ ਕਿ ਨਹੀਂ ਅਨਸੇਫ ਬਿਲਡਿੰਗਾਂ ਵਾਸਤੇ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪਰ ਹਾਂ, ਥੋੜਾ ਜਿਹਾ ਥੋੜਾ ਜਿਹਾ ਕਰਵਾਉਣਾ ਚਾਹੀਦਾ। ਅਨਫਿਟ ਸੇਫ ਜਿਹੜੀ ਬਿਲਡਿੰਗ ਹੈ, ਉਹਦੇ ਵਾਸਤੇ ਸਖਤੀ ਅਪਣਾਉਣੀ ਹੀ ਚਾਹੀਦੀ ਹੈ, ਕਿਉਂਕਿ ਦੇਖੋ, ਪ੍ਰਸ਼ਾਸਨ ਆਪਣਾ ਕੰਮ ਕਰ ਜਾਂਦਾ, ਆਪਣਾ ਉਹਨਾਂ ਨੂੰ ਨੋਟਿਸ ਦੇ ਜਾਂਦਾ, ਲੇਕਿਨ ਨੋਟਿਸ ਦੇਣ ਦਾ ਨਤੀਜਾ ਹੁੰਦਾ ਐਂਡ ਕੀ ਹੁੰਦਾ? ਰਿਜ਼ਲਟ ਜ਼ੀਰੋ, ਠੀਕ ਹੈ। ਨੋਟਿਸ ਦੇ ਕੇ ਉਹਤੇ ਸਖਤੀ ਕਰਨੀ ਚਾਹੀਦੀ ਹੈ, ਤਾਂ ਕਿ ਜੇ ਕੋਈ ਕਿਸੇ ਕਿਸਮ ਦੀ ਬਿਲਡਿੰਗ ਕਲੈਪਸ ਹੋਣ ਵਾਲੀ ਹੈ, ਟੁੱਟਣ ਵਾਲੀ ਹੈ, ਉਹਨੂੰ ਡਿਮੋਲਿਸ਼ ਕੀਤਾ ਜਾਂ ਤਾਂ ਮਾਲਕ ਕਰੇ ਜਾਂ ਕਾਰਪੋਰੇਸ਼ਨ ਕਰੇ ਆ ਕੇ, ਤਾਂ ਕਿ ਜੇ ਜਾਨੀ ਮਾਲ ਦਾ ਨੁਕਸਾਨ ਕਿਸੇ ਦਾ ਹੋ ਨਾ ਚੁੱਕੇ ਸਕੇ। ਇਹ ਤਾਂ ਬਰਸਾਤੀ ਸੀਜ਼ਨ 'ਚ ਪਰਮਾਤਮਾ ਜੀ ਸਮਝ ਲਓ ਲੁਧਿਆਣਾ ਸ਼ਹਿਰ ਤੇ ਮਿਹਰ ਹੈ ਕਿ ਬਚਾਅ ਹੋ ਗਿਆ, ਕਿ ਜਿੰਨੀਆਂ ਬਿਲਡਿੰਗਾਂ, ਪੰਜ ਸੱਤ ਬਿਲਡਿੰਗਾਂ ਗਿਰੀਆਂ, ਉਹਦੇ 'ਚ ਕੋਈ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਉੱਥੇ ਲੁਧਿਆਣਾ ਸ਼ਹਿਰ ਦੇ ਵਿੱਚ। ਇਹ ਤਾਂ ਇਹੀ ਬਚਾਓ ਹੈ। ਲੇਕਿਨ ਮੈਂ ਡਿਮਾਂਡ ਪ੍ਰਸ਼ਾਸਨ ਅੱਗੇ ਇਹ ਵੀ ਅਪੀਲ ਕਰਾਂਗਾ, ਡੀਸੀ ਸਾਹਿਬ ਅੱਗੇ, ਕਿ ਜਿਹੜੇ ਨਾਲੇ ਦੇ ਨਾਲ ਰਹਿਣ ਰਹਿਣ ਵਾਲੇ ਲੋਕ ਹੈ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਨੁਕਸਾਨ ਦੀ ਭਰਪਾਈ ਵੀ ਨਾਲ ਨਾਲ ਕੀਤੀ ਜਾਵੇ।
ਹੂੰ, ਬਿਲਕੁਲ। ਇੱਕ ਹੋਰ ਵਿਅਕਤੀ ਮੇਰੇ ਨਾਲ ਨੇ, ਉਹ ਵੀ ਜੁੜ ਚੁੱਕੇ ਨੇ। ਅੱਛਾ, ਬੁੱਢੇ ਨਾਲੇ ਦੇ ਨਾਲ ਜਿਹੜੇ ਉਹ ਵੀ ਹੜ੍ਹ ਪੀੜਤਾਂ ਦਾ ਹਿੱਸਾ ਬਣ ਬਣਦੇ ਹੋਏ ਨਜ਼ਰ ਆ ਰਹੇ ਨੇ ਨਾਲ ਨਾਲ, ਹਨਾ? ਸਰਕਾਰ ਨੂੰ ਉਹਨਾਂ ਮੁਆਵਜ਼ਾ ਜ਼ਰੂਰ ਦੇਣਾ ਚਾਹੀਦਾ, ਪ੍ਰਸ਼ਾਸਨ ਨੂੰ। ਤੇ ਹੁਣ ਬਰਸਾਤ ਹਟਣ ਤੋਂ ਬਾਅਦ ਬਿਮਾਰੀਆਂ ਵੀ ਕਾਫੀ ਲੱਗਣਗੀਆਂ, ਤੇ ਉਸ ਦੇ ਲਈ ਮੈਡੀਕਲ ਸੁਵਿਧਾਵਾਂ ਤੁਹਾਡੇ ਮੁਤਾਬਿਕ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ, ਉਹਨਾਂ ਨੂੰ ਫੈਸਿਲਿਟੀ ਕਿਸ ਤਰ੍ਹਾਂ ਮਿਲਣੀ ਚਾਹੀਦੀ?
ਜਿੱਦਾਂ ਦਾ ਜੀ ਸਰਕਾਰ ਵੱਲੋਂ ਦੇਖਿਆ ਜਾਵੇ, ਆਪਾਂ ਇਹਨਾਂ ਨੇ ਜਨਤਾ ਕਲੀਨਿਕ ਖੋਲ੍ਹੇ ਆ। ਜਨਤਾ ਕਲੀਨਿਕ ਸਿਰਫ ਨਾਮ ਦੇ ਆ, ਉਹਨਾਂ 'ਤੇ ਕੁਛ ਵੀ ਨਹੀਂ ਮਿਲਦਾ। ਇਹਨਾਂ ਨੇ ਖੋਲ੍ਹਿਆ ਕਿ ਗਰੀਬ ਬੰਦੇ ਵਾਸਤੇ ਉੱਥੇ ਮੈਡੀਕਲ ਫਰੀ ਆ, ਆਹ ਫਰੀ ਆ। ਉੱਥੇ ਜਾਓ, ਲੋਕੀ ਉੱਥੇ ਬੈਠੇ ਸ਼ਰਾਬਾਂ ਪੀਂਦੇ ਹੁੰਦੇ। ਤੁਸੀਂ ਸੁਹਾਨੀ ਬਿਲਡਿੰਗ ਚੌਂਕ ਸਾਡੇ ਬਿਲਕੁਲ ਨੇੜੇ ਹੈ, ਉੱਥੇ ਇੱਕ ਜਨਤਾ ਕਲੀਨਿਕ ਖੁੱਲ੍ਹਿਆ, ਉੱਥੇ ਜਾ ਕੇ ਦੇਖੋ ਘੱਟੋ ਘੱਟ ਪੰਦਰਾਂ ਬੰਦੇ ਬੈਠੇ ਉੱਥੇ ਸ਼ਰਾਬ ਪੀ ਰਹੇ ਆ, ਚਿੱਟਾ ਲਾ ਰਹੇ ਆ, ਨਾਲ ਸਿਗਰਟਾਂ ਪੀ ਰਹੇ ਆ।
ਹੂੰ
ਜਨਤਾ ਕਲੀਨਿਕ ਇਸ ਵਾਸਤੇ ਖੋਲ੍ਹੇ ਗਏ।
ਹੂੰ
ਸਰਕਾਰ ਨੂੰ ਮੈਂ ਇਹੀ ਅਪੀਲ ਕਰਨਾ ਚਾਹਾਂਗਾ ਕਿ ਧਿਆਨ ਦੇਣ। ਜੇ ਸਰਕਾਰ ਨਹੀਂ ਧਿਆਨ ਦੇਗੀ ਤਾਂ ਪੰਜਾਬ ਖਤਮ ਹੋਣ ਦੀ ਤਾਦਾਦ 'ਚ ਹੈ।
ਹੂੰ ਨਿਚਲੇ ਲੈਵਲ ਦੀ ਜੇਕਰ ਗੱਲ ਕਰ ਰਹੇ ਹੋ ਅਧਿਕਾਰੀਆਂ ਦੀ, ਹਨਾ?
ਹਾਂਜੀ ਹਾਂਜੀ ਬਿਲਕੁਲ ਜੀ, ਜਿਹੜੀ ਸਰਕਾਰ ਟੋਟਲੀ ਕਰਪਟ ਹੋਈ ਹੋਈ ਹੈ।
ਹੂੰ
ਜੇ ਆਪਾਂ ਕਹੀਏ ਜਿੱਦਾਂ ਹੁਣ ਆਹ ਥੋੜ੍ਹੇ ਦਿਨ ਪਹਿਲਾਂ ਤੁਸੀਂ ਦੇਖਿਆ ਹੋਏਗਾ ਕਿ ਅਕਾਲਗੜ੍ਹ ਮਾਰਕੀਟ ਦੇ ਸਾਹਮਣੇ ਰੌਲਾ ਪਿਆ ਹੋਇਆ ਸੀ ਪਿੰਕ ਸਿਟੀ ਦੇ ਮਾਰਕੀਟ ਦਾ। ਉਹਨਾਂ ਨੇ ਦੇਖਿਆ ਬਾਹਰ ਰੇਹੜੀ ਫੜੀ ਵਾਲੇ ਆ ਕਿ ਲੱਖ ਇੱਕ ਲੱਖ ਰੁਪਇਆ ਮਹੀਨਾ ਰਿਸ਼ਵਤ ਦੇ ਰਹੇ ਆ ਕਾਰਪੋਰੇਸ਼ਨ ਵਾਲਿਆਂ ਨੂੰ।
ਹੂੰ
ਵੀ ਕਾਹਦੇ ਲਈ? ਦੁਕਾਨਦਾਰ ਤਾਂ ਐਟੋਮੈਟਿਕਲੀ ਭੁੱਖਾ ਮਰੂਗਾ ਨਾ ਫਿਰ। ਦੁਕਾਨਦਾਰ ਕਿੱਥੇ ਜਾਊਗਾ ਜਦ ਫੜੀਆਂ ਵਾਲੇ ਪੈਸੇ ਕਮਾ ਕੇ ਜਾਣਗੇ, ਇੱਕ ਇੱਕ ਲੱਖ ਰੁਪਇਆ ਮਹੀਨੇ ਦੀ ਰਿਸ਼ਵਤ ਦੇਣਗੇ ਤਾਂ ਦੁਕਾਨਦਾਰ ਤਾਂ ਭੁੱਖਾ ਐਟੋਮੈਟਿਕਲੀ ਮਰੇਗਾ, ਕਿੱਥੇ ਜਾਏਗਾ ਦੁਕਾਨਦਾਰ?
ਹੂੰ
ਦੁਕਾਨਦਾਰ ਕਾਰਪੋਰੇਸ਼ਨ ਨੂੰ ਕਹਿੰਦਾ, ਪਰ ਉਹਨਾਂ ਦੀ ਸੁਣਵਾਈ ਕੋਈ ਨਹੀਂ। ਉੱਤੋਂ ਦੀ ਦੁਕਾਨਦਾਰ ਨੂੰ ਜਾਨੋਂ ਮਾਰਨ ਦੀ ਧਮਕੀਆਂ ਮਿਲਦੀਆਂ।
ਹੂੰ ਕੀ ਕੀ ਇਹ ਪੰਜਾਬ ਆ?
ਭਾਜੀ, ਪੰਜਾਬ ਦੇ ਹਾਲਾਤ ਦਿਨ ਪਰ ਦਿਨ ਮਾੜੇ ਹੀ ਹੁੰਦੇ ਜਾ ਰਹੇ ਆ, ਪਰ ਨਾਮ ਦਾ ਪੰਜਾਬ ਰਹਿ ਗਿਆ ਜੀ, ਹਾਲਾਤ ਬਹੁਤ ਮਾੜੇ ਆ।
ਪੰਜਾਬ ਅਸੀਂ ਕਹਿ ਰਹੇ ਹਾਂ ਕਿ ਪੰਜਾਬ 'ਚ ਰਹਿ ਰਹੇ ਹੂੰ ਲੁਧਿਆਣਾ ਤਾਂ ਹੈਗਾ।
ਕੋਈ ਵੀ ਸਰਕਾਰ ਆਈ, ਕਾਂਗਰਸ ਹੈ, ਅਕਾਲੀ ਹੈ, ਬੀਜੇਪੀ ਹੈ, ਚਾਹੇ ਆਪ ਹੈ, ਕੋਈ ਵੀ ਸਰਕਾਰ ਵਪਾਰੀਆਂ ਵਾਸਤੇ ਕੁਝ ਨਹੀਂ ਸੋਚਦੀ।
ਹੂੰ
ਉੱਦਾਂ ਕਿਸਾਨਾਂ ਨੂੰ ਵੰਡੀ ਜਾਓ, ਵੰਡੀ ਜਾਓ, ਵੰਡੀ ਜਾਓ, ਵਪਾਰੀਆਂ ਦਾ ਵੀ ਤਾਂ ਕੁਝ ਸੋਚਣਾ ਚਾਹੀਦਾ ਸਰਕਾਰਾਂ ਨੂੰ।
ਕੀ ਲੱਗਦਾ ਕਿ ਹੁਣ ਅ, ਵਪਾਰੀਆਂ ਨੂੰ ਆਪਣੀ ਆਮ ਜਨਤਾ ਦੀ ਪਾਰਟੀ ਬਣਾਉਣੀ ਚਾਹੀਦੀ ਹੈ?
ਐਂਡ ਤਾਂ ਇਹੀ ਹੋਏਗਾ ਜੀ, ਸਰਕਾਰਾਂ ਨੂੰ ਫਿਰ ਵੋਟਾਂ ਪੈਣੀਆਂ ਬੰਦ ਹੋ ਜਾਣਗੀਆਂ, ਫਿਰ ਸਰਕਾਰਾਂ ਕੁਛ ਨਾ ਕੁਛ ਤਾਂ ਕਰਨਗੇ ਹੀ ਨਾ, ਪਬਲਿਕ ਵੀ ਤਾਂ ਕਰੂਗੀ ਕੁਛ, ਵਪਾਰੀਆਂ ਨੂੰ ਕੁਛ ਨਾ ਕੁਛ ਤਾਂ ਕਰਨਾ ਹੀ ਪਏਗਾ ਆਪਣੇ ਲਈ।
ਹੂੰ ਹੂੰ ਸੋ ਬਿਲਕੁਲ ਇਹ ਵਪਾਰੀਆਂ ਦਾ ਰੋਸ ਸੀਗਾ। ਹੋਲਸੇਲ ਰਿਟੇਲ ਵਪਾਰੀ ਅੱਜ ਕੱਲ੍ਹ ਨਾਰਾਜ਼ ਨਜ਼ਰ ਆਉਂਦੇ ਦਿਖਾਈ ਦੇ ਰਹੇ ਨੇ, ਮਾਯੂਸੀ ਛਾਈ ਨਜ਼ਰ ਆਉਂਦੀ ਚਿਹਰੇ ਤੇ ਦਿਖਾਈ ਦੇ ਰਹੀ ਹੈ। ਤੇ ਲਗਾਤਾਰ ਅਸੀਂ ਤੁਹਾਨੂੰ ਅ, ਜਾਣਕਾਰੀ ਵੀ ਦਿੱਤੀ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਬਾਜ਼ਾਰ ਦੇ ਵਿੱਚ। ਭਾਰਤ ਦੀ ਸਭ ਤੋਂ ਵੱਡੀ ਏਸ਼ੀਆ ਮਾਰਕੀਟ ਮੰਨੀ ਜਾਂਦੀ ਹੈ, ਚੌੜਾ ਬਾਜ਼ਾਰ ਉਸ ਦੇ ਵਿੱਚ ਸਥਿਤ ਸੀਗੇ ਤੇ ਗੱਲਬਾਤ ਕੀਤੀ ਵਪਾਰੀਆਂ ਦੇ ਨਾਲ। ਵਪਾਰੀਆਂ ਨੇ ਅ, ਦੁੱਖ ਵੀ ਜਤਾਇਆ ਕਿ ਹੜ੍ਹ ਪੀੜਤਾਂ ਦੇ ਲਈ ਸਰਕਾਰ ਜ਼ਰੂਰ ਫੈਸਲਾ ਤਾਂ ਲਵੇ, ਮੁਆਵਜ਼ਾ ਤਾਂ ਜ਼ਰੂਰ ਦੇਵੇ, ਪਰ ਨਾਲ ਨਾਲ ਵਪਾਰੀਆਂ ਦਾ ਵੀ ਕੁਝ ਸੋਚੇ, ਕਿਉਂਕਿ ਸ- ਅ, ਗਰਮੀਆਂ ਸੀਜ਼ਨ ਵੀ ਇੱਦਾਂ ਲੰਘ ਗਿਆ, ਹੁਣ ਇਹਨਾਂ ਨੂੰ ਅ, ਚਿੰਤਾ ਵੈ ਕਿ ਸਰਦੀਆਂ ਸੀਜ਼ਨ ਵੀ ਇੱਦਾਂ ਨਾ ਲੰਘ ਜਾਵੇ ਤੇ ਜਿਹੜੇ ਬੁੱਢੇ ਦਰਿਆ ਦੇ ਨਾਲ ਲੱਗਦੇ ਘਰ ਨੇ ਉਹਨਾਂ ਨੂੰ ਵੀ ਜਿਹੜੇ ਕਿ ਹੜ੍ਹ ਪੀੜਤਾਂ ਦੇ ਵਿੱਚ ਲਿਸਟ ਬਣਾ ਕੇ ਉਹਨਾਂ ਨਾਮ ਲਿਖ ਕੇ ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇ ਤੇ ਬਿਮਾਰੀਆਂ ਤੋਂ ਖਾਸ ਉਹਨਾਂ ਦੇ ਘਰਾਂ ਦੇ ਨਾਲ ਜਿਹੜੇ ਕਿ ਹੈਗੇ ਲੱਗਦੇ ਨੇ ਉਹਨਾਂ ਦਾ ਵੀ ਧਿਆਨ ਜ਼ਰੂਰ ਰੱਖਿਆ ਜਾਵੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਰਕਾਰਾਂ ਸਾਡੀਆਂ ਹੱਲਾਂ ਹੱਲ ਨਹੀਂ ਕਰਦੀਆਂ ਜਾਂ ਕੁਛ ਨਹੀਂ ਕਰਦੇ ਤੇ ਆਪਣੀ ਸਰਕਾਰ ਜਨਤਾ ਪਾਰਟੀ ਸਰਕਾਰ ਜ਼ਰੂਰ ਬਣਾਈ ਜਾਏਗੀ, ਇਹ ਲ- ਜਨਤਾ ਦੇ ਵੱਲੋਂ ਕਿਹਾ ਜਾ ਰਿਹਾ। ਜੁੜੇ ਹੋ Ludhiana Live ਦੇ ਨਾਲ, ਯੂਮ ਰਿਪੋਰਟ। ਧੰਨਵਾਦ।